ਹੁਣ ਬੱਸਾਂ ਦੇ ਵਿੱਚ ਡਰਾਈਵਰਾਂ ਦੀ ਜ਼ਰੂਰਤ ਨਹੀਂ ਪੈਣ ਵਾਲੀ, ਕਿਉਂਕਿ ਸੈਲਫ ਡਰਾਈਵਿੰਗ ਬੱਸ ਹੁਣ ਸੜਕਾਂ ਤੇ ਭੱਜਣ ਲੱਗੀਆਂ। ਜੀ ਹਾਂ, ਬਿਲਕੁਲ, ਹੁਣ ਬੱਸਾਂ ਦੇ ਵਿੱਚ ਡਰਾਈਵਰ ਦੀ ਜ਼ਰੂਰਤ ਨਹੀਂ ਹੈ। ਇਹ ਬੱਸ ਜਿਹੜੀ ਹੈ ਸੈਲਫ ਡਰਾਈਵਿੰਗ ਹੈ, ਯਾਨੀ ਕਿ ਇਸ ਵਿੱਚ ਨਾ ਕਿਸੇ ਡਰਾਈਵਰ ਦੀ ਲੋੜ ਹੈ, ਨਾ ਕਿਸੇ ਕੰਡਕਟਰ ਦੀ ਲੋੜ ਹੈ। ਇਸ ਬੱਸ ਨੇ ਆਪੇ ਚੱਲਣਾ ਹੈ, ਲੋਕਾਂ ਨੂੰ ਇੱਕ ਥਾਂ ਤੋਂ ਚੁੱਕਣਾ ਹੈ ਤੇ ਦੂਜੀ ਥਾਂ ਤੇ ਆਪੇ ਪਹੁੰਚਾ ਦੇਣਾ। ਤਾਂ ਦੱਸ ਦਈਏ ਕਿ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਜਿਹੜੀ ਬੱਸ ਨਵੀਂ ਕੱਢੀ ਗਈ ਹੈ, ਹਾਲਾਂਕਿ ਇਸ ਬੱਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਐਕਸਾਈਟਡ ਨੇ। ਤਾਂ ਇਸ ਬੱਸ ਨੂੰ ਪਹਿਲੀ ਵਾਰ ਵੇਖ ਕੇ ਤੁਸੀਂ ਇਹ ਜ਼ਰੂਰ ਸੋਚ ਰਹੇ ਹੋਵੋਗੇ ਕਿ ਆਖਰ ਇਹ ਬੱਸ ਆਪਣੇ ਆਪ ਕਿਵੇਂ ਚੱਲ ਰਹੀ ਹੈ, ਕਿ ਕਿਤੇ ਕੋਈ ਭੂਤ ਤਾਂ ਨਹੀਂ ਹੈ। ਪਰ ਦੱਸ ਦਈਏ ਕਿ ਅਜਿਹਾ ਕੁਝ ਨਹੀਂ ਹੈ। ਸੈਲਫ ਡਰਾਈਵਿੰਗ ਬੱਸ ਜਿਹੜੀ ਹੈ ਚੀਨ ਦੇ ਵੱਲੋਂ ਕੱਢੀ ਗਈ ਹੈ, ਜੋ ਕਿ ਹੁਣ ਬਿਨਾਂ ਡਰਾਈਵਰ ਤੋਂ ਚੱਲੇਗੀ। ਤਾਂ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਕਰ ਰਹੀ ਹੈ, ਜਿੱਥੇ ਇਸ ਸੈਲਫ ਡਰਾਈਵਿੰਗ ਬੱਸ ਨੂੰ ਵੇਖ ਕੇ ਹਾਲਾਂਕਿ ਲੋਕ ਹੈਰਾਨ ਤੱਕ ਹੋ ਰਹੇ ਨੇ। ਹੁਣ ਬੱਸਾਂ ਦੇ ਵਿੱਚ ਡਰਾਈਵਰਾਂ ਦੀ ਜ਼ਰੂਰਤ ਨਹੀਂ ਪੈਣ ਵਾਲੀ, ਕਿਉਂਕਿ ਸੈਲਫ ਡਰਾਈਵਿੰਗ ਬੱਸ ਹੁਣ ਸੜਕਾਂ ਤੇ ਭੱਜਣ ਲੱਗੀਆਂ। ਜੀ ਹਾਂ, ਬਿਲਕੁਲ, ਹੁਣ ਬੱਸਾਂ ਦੇ ਵਿੱਚ ਡਰਾਈਵਰ ਦੀ ਜ਼ਰੂਰਤ ਨਹੀਂ ਹੈ। ਇਹ ਬੱਸ ਜਿਹੜੀ ਹੈ ਸੈਲਫ ਡਰਾਈਵਿੰਗ ਹੈ, ਯਾਨੀ ਕਿ ਇਸ ਵਿੱਚ ਨਾ ਕਿਸੇ ਡਰਾਈਵਰ ਦੀ ਲੋੜ ਹੈ, ਨਾ ਕਿਸੇ ਕੰਡਕਟਰ ਦੀ ਲੋੜ ਹੈ। ਇਸ ਬੱਸ ਨੇ ਆਪੇ ਚੱਲਣਾ ਹੈ, ਲੋਕਾਂ ਨੂੰ ਇੱਕ ਥਾਂ ਤੋਂ ਚੁੱਕਣਾ ਹੈ ਤੇ ਦੂਜੀ ਥਾਂ ਤੇ ਆਪੇ ਪਹੁੰਚਾ ਦੇਣਾ। ਤਾਂ ਦੱਸ ਦਈਏ ਕਿ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਜਿਹੜੀ ਬੱਸ ਨਵੀਂ ਕੱਢੀ ਗਈ ਹੈ, ਹਾਲਾਂਕਿ ਇਸ ਬੱਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਐਕਸਾਈਟਡ ਨੇ। ਤਾਂ ਇਸ ਬੱਸ ਨੂੰ ਪਹਿਲੀ ਵਾਰ ਵੇਖ ਕੇ ਤੁਸੀਂ ਇਹ ਜ਼ਰੂਰ ਸੋਚ ਰਹੇ ਹੋਵੋਗੇ ਕਿ ਆਖਰ ਇਹ ਬੱਸ ਆਪਣੇ ਆਪ ਕਿਵੇਂ ਚੱਲ ਰਹੀ ਹੈ, ਕਿ ਕਿਤੇ ਕੋਈ ਭੂਤ ਤਾਂ ਨਹੀਂ ਹੈ। ਪਰ ਦੱਸ ਦਈਏ ਕਿ ਅਜਿਹਾ ਕੁਝ ਨਹੀਂ ਹੈ। ਸੈਲਫ ਡਰਾਈਵਿੰਗ ਬੱਸ ਜਿਹੜੀ ਹੈ ਚੀਨ ਦੇ ਵੱਲੋਂ ਕੱਢੀ ਗਈ ਹੈ, ਜੋ ਕਿ ਹੁਣ ਬਿਨਾਂ ਡਰਾਈਵਰ ਤੋਂ ਚੱਲੇਗੀ। ਤਾਂ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਕਰ ਰਹੀ ਹੈ, ਜਿੱਥੇ ਇਸ ਸੈਲਫ ਡਰਾਈਵਿੰਗ ਬੱਸ ਨੂੰ ਵੇਖ ਕੇ ਹਾਲਾਂਕਿ ਲੋਕ ਹੈਰਾਨ ਤੱਕ ਹੋ ਰਹੇ ਨੇ। ਹੁਣ ਬੱਸਾਂ ਦੇ ਵਿੱਚ ਡਰਾਈਵਰਾਂ ਦੀ ਜ਼ਰੂਰਤ ਨਹੀਂ ਪੈਣ ਵਾਲੀ, ਕਿਉਂਕਿ ਸੈਲਫ ਡਰਾਈਵਿੰਗ ਬੱਸ ਹੁਣ ਸੜਕਾਂ ਤੇ ਭੱਜਣ ਲੱਗੀਆਂ। ਜੀ ਹਾਂ, ਬਿਲਕੁਲ, ਹੁਣ ਬੱਸਾਂ ਦੇ ਵਿੱਚ ਡਰਾਈਵਰ ਦੀ ਜ਼ਰੂਰਤ ਨਹੀਂ ਹੈ। ਇਹ ਬੱਸ ਜਿਹੜੀ ਹੈ ਸੈਲਫ ਡਰਾਈਵਿੰਗ ਹੈ, ਯਾਨੀ ਕਿ ਇਸ ਵਿੱਚ ਨਾ ਕਿਸੇ ਡਰਾਈਵਰ ਦੀ ਲੋੜ ਹੈ, ਨਾ ਕਿਸੇ ਕੰਡਕਟਰ ਦੀ ਲੋੜ ਹੈ। ਇਸ ਬੱਸ ਨੇ ਆਪੇ ਚੱਲਣਾ ਹੈ, ਲੋਕਾਂ ਨੂੰ ਇੱਕ ਥਾਂ ਤੋਂ ਚੁੱਕਣਾ ਹੈ ਤੇ ਦੂਜੀ ਥਾਂ ਤੇ ਆਪੇ ਪਹੁੰਚਾ ਦੇਣਾ। ਤਾਂ ਦੱਸ ਦਈਏ ਕਿ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਜਿਹੜੀ ਬੱਸ ਨਵੀਂ ਕੱਢੀ ਗਈ ਹੈ, ਹਾਲਾਂਕਿ ਇਸ ਬੱਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਐਕਸਾਈਟਡ ਨੇ। ਤਾਂ ਇਸ ਬੱਸ ਨੂੰ ਪਹਿਲੀ ਵਾਰ ਵੇਖ ਕੇ ਤੁਸੀਂ ਇਹ ਜ਼ਰੂਰ ਸੋਚ ਰਹੇ ਹੋਵੋਗੇ ਕਿ ਆਖਰ ਇਹ ਬੱਸ ਆਪਣੇ ਆਪ ਕਿਵੇਂ ਚੱਲ ਰਹੀ ਹੈ, ਕਿ ਕਿਤੇ ਕੋਈ ਭੂਤ ਤਾਂ ਨਹੀਂ ਹੈ। ਪਰ ਦੱਸ ਦਈਏ ਕਿ ਅਜਿਹਾ ਕੁਝ ਨਹੀਂ ਹੈ। ਸੈਲਫ ਡਰਾਈਵਿੰਗ ਬੱਸ ਜਿਹੜੀ ਹੈ ਚੀਨ ਦੇ ਵੱਲੋਂ ਕੱਢੀ ਗਈ ਹੈ, ਜੋ ਕਿ ਹੁਣ ਬਿਨਾਂ ਡਰਾਈਵਰ ਤੋਂ ਚੱਲੇਗੀ। ਤਾਂ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਕਰ ਰਹੀ ਹੈ, ਜਿੱਥੇ ਇਸ ਸੈਲਫ ਡਰਾਈਵਿੰਗ ਬੱਸ ਨੂੰ ਵੇਖ ਕੇ ਹਾਲਾਂਕਿ ਲੋਕ ਹੈਰਾਨ ਤੱਕ ਹੋ ਰਹੇ ਨੇ।